ਚਿਰ ਆਪਾਂ ਨੂੰ ਉਹਦੀ ਪ੍ਰੋਪਰ ਨੌਲੇਜ ਨਹੀਂ ਹੈ, ਚਾਹੇ ਤੁਸੀਂ ਕੋਈ ਕਿੱਤਾ ਲਾ ਲਓ, ਬੱਕਰੀ ਪਾਲਣ ਲਾ ਲਓ, ਸੂਰ ਪਾਲਣ ਲਾ ਲਓ, ਚਾਹੇ ਮਧੂਮੱਖੀ ਫਾ ਜਿੰਨੀ ਜੇ ਆਪਾਂ ਹਰ ਇੱਕ ਫੀਲਡ ਨੂੰ ਆਪਾਂ ਉਸ ਤਰੀਕੇ ਨਾਲ ਉਸ ਐਂਗਲ ਤੋਂ ਰੋਟੇਟ ਕਰੀਏ, ਇਹਦੀ ਡੀਪਲੀ ਨੌਲੇਜ ਲਈਏ ਪਹਿਲਾਂ, ਫਿਰ ਉਨਾ ਹੀ ਤੁਸੀਂ ਇਹਦੇ ਲਈ ਅੱਗੇ ਜਾਓਗੇ। ਨਹੀਂ, ਹਾਂ, ਦੋ ਕੰਮ ਹੋ ਜਾਂਦੇ, ਆਂਡੇ ਹੋ ਜਾਂਦੇ।
ਕੰਮ ਹੋ ਜਾਂਦੇ ਆ।
ਡੇਢ ਸੌ ਮੁਰਗੀ ਹੈਗੀ ਆ ਆਪਣੇ ਕੋਲੇ ਜੀ, ਅਚਾਰ ਖਾਈ ਜਾਂਦੇ ਆ, ਉੱਤੇ ਮੱਝਾਂ ਦੇ ਤੁਰੇ ਫਿਰਦੇ ਆ।
ਹੂੰ
ਦੇਖੋ ਹੁਣ ਇਹਨੇ ਉੱਤੇ ਬਹਿ ਜਾਣਾ। ਹੋਰ ਇਹ ਮਸਾਜ ਵਾਂਗੂ ਪਸ਼ੂ ਵੀ ਨਾਲ ਇਹਦੇ ਨਾਲ।
ਹੂੰ
ਮੈਂ ਤਾਂ ਇੱਕ ਅੱਡ ਐਕਸਪੈਰੀਮੈਂਟ ਕਰਕੇ ਦੇਖਿਆ ਸੀ, ਉਹ ਕਿਸੇ ਦੇ ਫਾਰਮਰ ਦੇ ਛੱਡੇ ਹੋਣਗੇ ਤਾਂ ਨਹੀਂ, ਪਰ ਮੈਂ ਦੋ ਵੀਹ ਕੁ ਛੱਡੇ ਸੀ, ਵੀਹ ਤੋਂ ਬਾਅਦ ਫਿਰ ਮੈਨੂੰ ਵਧੀਆ ਲੱਗਿਆ ਇਹ ਵੀ ਕੰਮ।
ਹੂੰ ਕਿੰਨੀਆਂ ਮੱਝਾਂ ਤੋਂ ਸਟਾਰਟ ਕੀਤਾ ਸੀ business ਤੇ ਅੱਜ ਕਿੰਨੀਆਂ ਤੁਹਾਡੇ ਕੋਲ?
ਦੋ ਮੱਝ ਤੋਂ ਕੀਤਾ ਸੀ ਬਾਈ ਜੀ, ਸੌ ਨੇ ਜੀ। ਸਾਜ਼ ਤੌਰ ਤੇ ਕੰਮ ਲੈਂਦੇ ਆ ਮੱਝਾਂ ਦੇ ਉੱਤਾਂ, ਮੱਝਾਂ ਉੱਤੇ ਤੁਰੀਆਂ ਫਿਰਦੀਆਂ, ਉੱਤੇ ਚਲੇ ਜਾਂਦੇ ਆ।
ਹੂੰ ਇਹਨਾਂ ਤੋਂ।
ਇਹਨਾਂ ਦਾ ਪੱਕਾ ਟਾਈਮਿੰਗ ਆ, ਇਹਨਾਂ ਨੂੰ ਅਸੀਂ ਦਸ ਵਜੇ ਓਪਨ ਕਰ ਦੇਣਾ, ਦੋ ਵਜੇ ਦੁਬਾਰੇ ਫੇਰ ਇਹਨਾਂ ਨੇ ਉਸ ਜਗ੍ਹਾ ਤੇ ਜਾ ਵੜਨਾ।
ਹੂੰ
ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਆਪਾਂ ਬਾਈ ਜੀ ਕਰਦੇ ਹਾਂ ਤਾਂ ਦਿੱਕਤਾਂ ਖੜੀਆਂ ਹੁੰਦੀਆਂ ਹੀ ਨੇ।
ਹੂੰ
ਜਦੋਂ ਆਪਾਂ ਕਰਦੇ ਹਾਂ ਤਾਂ ਦਿੱਕਤਾਂ ਹਰ ਇੱਕ ਚੀਜ਼ ਦੇ ਮਤਲਬ ਆਉਂਦੀਆਂ ਹੀ ਆਉਂਦੀਆਂ। ਮਤਲਬ ਵੀ ਮੋਹਰਾ ਬਾਰੇ ਮੇਰਾ ਮਨ ਜ਼ਿਆਦਾ ਵੀ ਮੇਰਾ ਮਨ ਇਹਨੂੰ ਵਧੀਆ ਲੱਗਿਆ ਮੈਨੂੰ ਮੋਹਰਾ ਰੱਖ ਕੇ, ਕਿਉਂਕਿ ਦੁੱਧ ਦੀ ਪ੍ਰੋਡਕਸ਼ਨ ਸਾਡੇ ਕੋਲ ਸੋਲਾਂ ਲੀਟਰ ਸਾਰੀਆਂ ਪਲੱਸ ਨੇ, ਉਦੋਂ ਘੱਟ ਫਿਰ ਸਾਨੂੰ ਪੜਤਾ ਨਹੀਂ ਪੈਂਦਾ ਬਾਈ।
ਹੂੰ ਹੂੰ
ਮਤਲਬ ਇੱਕ ਤਾਂ ਆਪਾਂ ਥਣਾਂ ਦਾ ਗੈਪ ਦੇਖ ਲੈਂਦੇ ਹਾਂ ਵੀ ਜਿੰਨੀ ਗੈਪੇਸ਼ਨ ਉਹਦੀ ਜ਼ਿਆਦਾ ਹੋਊਗੀ ਥਣਾਂ ਦੀ, ਤੇ ਇੱਕ ਮਤਲਬ ਪਸ ਪਸਮਾ ਕਿੰਨਾ ਚੱਡੇ ਦਾ, ਤੇ ਚੱਡੇ ਦੇ ਪਸਮਾ ਤੋਂ ਪਤਾ ਲੱਗ ਜਾਂਦਾ।
ਹੂੰ ਹੂੰ
ਬਾਕੀ ਆਊਟਲੁੱਕ ਦਾ ਕੰਮ ਕਰਦੀ ਆ। ਹੁਣ ਤੁਸੀਂ ਮਿਲੇ ਹੋ ਜਾਂ ਮੈਂ ਮਿਲਿਆ, ਹਰ ਇੱਕ ਬੰਦੇ ਦਾ ਪਹਿਰਾਵਾ ਹੁੰਦਾ, ਇਹੀ ਪਸ਼ੂਆਂ ਦੇ ਵਿੱਚ ਆ।
ਹੂੰ ਦੀ ਹੈ ਨਾ ਚ।
ਬਿਮਾਰੀ ਬਰੂਸੀਲੋਸਿਸ ਜਿਹਨੂੰ ਕਹਿ ਦਿੰਦੇ ਆਪਾਂ ਵੀ ਗਾਂ ਦੀਆਂ ਫੈਲਦਾ, ਬੱਚਾ ਸਿੱਟਣ ਲੱਗ ਜਾਂਦਾ ਪਸ਼ੂ, ਮਤਲਬ ਜੇ ਉਹਦਾ ਮਤਲਬ ਥੱਲੇ ਡਿਸਚਾਰਜ ਆ ਜਾਂ ਉਹ ਦੂਜੇ ਪਸ਼ੂ ਨੇ ਚੱਟ ਲਿਆ, ਉਹ ਤੋਂ ਬਾਅਦ ਜਾਂਦਾ।
ਹੂੰ
ਫਿਰ ਟੀ ਡੀ ਐਸ ਦੀ ਆ ਜਾਂਦੀ ਆ ਵੀ ਮਤਲਬ ਲੰਗੜਾ ਬੁਖਾਰ ਕਹਿ ਦਿੰਦੇ, ਇਹਦੀ ਵੈਕਸੀਨ ਆਉਂਦੀ ਆ ਪ੍ਰੋਪਰ।
ਹੂੰ
ਵੈਸੇ ਤਾਂ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਗੌਰਮੈਂਟ ਵੱਲੋਂ ਪ੍ਰੋਪਰ ਡਾਕਟਰਾਂ ਨੂੰ ਇੰਜੈਕਸ਼ਨ ਦਿੱਤੇ ਜਾਂਦੇ ਆ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਜੋਤ ਗਰੇਵਾਲ। dairy farming ਪੰਜਾਬ ਦੇ ਵਿੱਚ ਬਹੁਤ ਜਣੇ ਕਰਦੇ ਆ, ਪਰ ਫੇਲ ਕਿਉਂ ਹੁੰਦੇ ਆ ਤੇ ਕੀ ਕੀ ਕਾਰਨ ਰਹਿੰਦੇ ਆ ਤੇ ਇਹਦਾ ਸਟਾਰਟਅਪ ਕਿੰਨਾ ਕੁ ਔਖਾ ਤੇ ਕਿਸ ਤਰੀਕੇ ਨਾਲ ਕਰਨਾ ਚਾਹੀਦਾ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਅਮਰਤ ਬੁੱਟਰ ਮੌਜੂਦ ਰਹਿਣਗੇ। dairy farming ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਇਸ ਲਾਈਨ ਵੱਲ ਆਉਂਦੇ ਆ ਤੇ ਕੀ ਕੀ ਦਿੱਕਤਾਂ ਆਉਂਦੀਆਂ ਤੇ ਕੀ ਕੀ ਵੀਕ ਪੁਆਇੰਟ ਹੁੰਦੇ ਆ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਿਹਤ ਕਿਵੇਂ ਆ, ਸਭ ਤੋਂ ਪਹਿਲਾਂ ਇਹ ਦੱਸੋ।
ਬਹੁਤ ਵਧੀਆ ਬਾਈ ਜੀ, ਤੁਸੀਂ?
ਠੀਕ ਹੋ?
ਹਾਂਜੀ ਹਾਂਜੀ
ਹੂੰ ਬਾਈ, ਪਹਿਲਾਂ ਤਾਂ ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹੂੰਗਾ, ਵੈਸੇ ਤੁਸੀਂ ਕਈ ਇੰਟਰਵਿਊਆਂ 'ਚ ਇਹਦਾ ਜਵਾਬ ਦਿੱਤਾ ਵਾ।
ਹਾਂਜੀ
ਇੱਕ ਨੌਜਵਾਨ ਜਿਹੇ ਮੁੰਡੇ ਹੋ, ਨੌਜਵਾਨ dairy farming ਵੱਲ ਕਿਵੇਂ ਆਉਂਦਾ?
ਹਾਂਜੀ ਹਾਂਜੀ। ਲਈ ਨਾ ਮੈਂ ਪਹਿਲਾਂ ਮੈਂ ਬੀਟੈਕ ਕੀਤੀ ਨੇ ਕੰਪਿਊਟਰ ਸਾਇੰਸ, ਅਤੇ ਉਸ ਤੋਂ ਬਾਅਦ ਫਿਰ ਮੈਂ ਯੂ ਪੀ ਐਸ ਸੀ ਦੀ ਤਿਆਰੀ ਕਰਨ ਲੱਗ ਗਿਆ ਸੀਗਾ।
ਜੀ। ਹੂੰ
ਉਸ ਤੋਂ ਬਾਅਦ ਤਿਆਰੀ ਕਰਨ ਤੋਂ ਬਾਅਦ ਕੋਈ ਨਾਲ ਦੇ ਅੱਡੋ ਅੱਡ ਜੋਬਾਂ 'ਤੇ ਚਲੇ ਗਏ, ਕੋਈ ਕੀ ਜੋਬ ਕਰਨ ਲੱਗਿਆ, ਫਿਰ ਮੇਰੀ ਵਾਈਫ ਵੀ ਬਾਹਰ ਸੀ। ਚਲੋ ਫਿਰ ਮੇਰਾ ਮਨ ਬਣਿਆ ਵੀ ਇੱਥੇ ਹੀ ਆਪਣੇ ਪੰਜਾਬ ਹਿੰਦੁਸਤਾਨ 'ਚ ਰਹਿ ਕੇ ਕੁਛ ਨਾ ਕੁਛ ਕਰਿਆ ਜਾਵੇ।
ਹੂੰ ਹੂੰ
ਪਰਿਵਾਰਕ ਤੌਰ 'ਤੇ ਦੋ ਤਿੰਨ ਮੱਝਾਂ ਸਾਡੇ ਕੋਲੇ ਪਹਿਲਾਂ ਤੋਂ ਹੁੰਦੀਆਂ ਸੀਗੀਆਂ।
ਹੂੰ
ਫਿਰ ਮੇਰਾ ਇਹਦੇ ਵੱਲ ਮੈਂ ਡੀਪਲੀ ਵੀ ਮੇਰਾ ਇੱਕ ਮਤਲਬ ਲਗਨ ਜਿਹੀ ਬਣ ਗਈ।
ਜੀ।
ਫਿਰ ਮੈਨੂੰ ਗੁਰੂ ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਉਹਦੇ ਬਾਰੇ ਪਤਾ ਲੱਗਿਆ ਅਤੇ ਫਿਰ ਮੈਂ ਉੱਥੋਂ ਇਹਦੀ ਪ੍ਰੈਪਰੇਸ਼ਨ ਕੀਤੀ, ਸਾਰੀ ਤਿਆਰੀ ਲਈ।
ਹੂੰ
ਫਿਰ ਮੈਂ ਉਸ ਤੋਂ ਬਾਅਦ dairy farming ਦਾ ਅੱਗੇ ਪ੍ਰੋਸੈਸ ਸਟਾਰਟ ਕੀਤਾ।
ਅੱਛਾ, ਇਹ ਇਹ ਬਈ ਸਟਾਰਟ ਕਰਨਾ ਔਖਾ ਕਿੰਨਾ ਕੁ ਹੋਇਆ?
ਨਹੀਂ, ਸਟਾਰਟ ਕਰ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਆਪਾਂ ਬਾਈ ਜੀ ਕਰਦੇ ਹਾਂ ਤਾਂ ਦਿੱਕਤਾਂ ਖੜ੍ਹੀਆਂ ਹੁੰਦੀਆਂ ਹੀ ਨੇ।
ਹੂੰ
ਜਦੋਂ ਆਪਾਂ ਕਰਦੇ ਹਾਂ ਤਾਂ ਦਿੱਕਤਾਂ ਹਰ ਇੱਕ ਚੀਜ਼ ਦੇ ਮਤਲਬ ਆਉਂਦੀਆਂ ਹੀ ਆਉਂਦੀਆਂ ਨੇ। ਜਦ ਜਿਹਦੇ ਲਈ ਆਪਾਂ ਪਹਿਲਾਂ ਮੈਂ ਪਹਿਲਾਂ ਸ਼ੁਰੂ ਨਹੀਂ ਨਾ ਕੀਤਾ ਬਾਈ ਜੀ, ਮੈਂ ਪਿਛਲੀਆਂ ਇੰਟਰਵਿਊਆਂ ਵੀ ਕਿੰਨੀਆਂ ਆਪਣੀਆਂ ਹੋ ਚੁੱਕੀਆਂ ਨੇ।
ਹੂੰ ਹੂੰ
ਮੈਂ ਹਰ ਇੱਕ ਚੀਜ਼ ਕੋਈ ਮੈਂ ਕਿਸੇ ਦੇ dairy farm 'ਤੇ ਜਾ ਕੇ ਇੱਕ ਆਮਦਨ ਦੀ ਗੱਲ ਨਹੀਂ ਕੀਤੀ, ਮੈਂ ਉਹ ਤੋਂ ਹਰ ਇੱਕ ਇਹ ਚੁੱਕੀ ਗੱਲ ਪੁੱਛੀ ਵੀ ਤੁਹਾਨੂੰ ਦਿੱਕਤਾਂ ਕੀ ਆਈਆਂ, ਵੀਕ ਪੁਆਇੰਟ ਕੀ ਆ।
ਹੂੰ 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 ਵੀਕ ਪੁਆਇੰਟ ਕੀ ਆ?
ਫਿਰ ਮੇਰਾ ਸ਼ੁਰੂ ਤੋਂ ਅਸੂਲ ਰਿਹਾ ਵੀ ਮੈਂ ਉਹਨੂੰ ਮਾਰਕ ਕਰਕੇ ਵਾਈਟ ਪੇਪਰ 'ਤੇ ਲਿਖ ਲੈਂਦਾ ਸੀਗਾ ਵੀ ਆਹ ਚੀਜ਼ ਜੇ ਉਹਨੂੰ ਦਿੱਕਤ ਆਈ ਹੈ ਤਾਂ ਪ੍ਰੋਪਰ ਮੈਨੂੰ ਆਊਗੀ ਆਊਗੀ।
ਹੂੰ ਹੂੰ
ਫਿਰ ਉਹਨੂੰ ਮੈਂ ਉਹਦੇ ਲਈ ਮੈਂ ਪਹਿਲਾਂ ਹੀ ਪ੍ਰਿਪੇਅਰ ਰਹਿੰਦਾ ਸੀਗਾ ਵੀ ਆ ਯਾਰ ਜੇ ਉਸ ਫਾਰਮਰ ਨੂੰ ਆਈ ਹੈ ਤਾਂ ਮੈਨੂੰ ਆਊਗੀ ਆਊਗੀ।
ਹੂੰ
ਫਿਰ ਉਹਨਾਂ ਦੀ ਮੈਂ ਯੂਨੀਵਰਸਿਟੀ ਡਾਕਟਰ ਸਾਹਿਬ ਜਦੋਂ ਗੱਲ ਕੀਤੀ, ਟ੍ਰੇਨਿੰਗ ਲਵਾਈ, ਫਿਰ ਮੈਨੂੰ ਉਹ ਚੀਜ਼ ਬਾਰੇ ਮੈਂ ਪਹਿਲਾਂ ਛੇ ਮਹੀਨੇ ਪ੍ਰਿਪੇਅਰ ਕਰ ਲਿਆ ਸੀਗਾ ਵੀ ਇੰਨੇ ਫਾਰਮਾਂ 'ਤੇ ਵਿਜਿਟ ਕਰ ਚੁੱਕਿਆ ਸੀਗਾ।
ਕਿੰਨ ਕਿੰਨੀਆਂ ਮੱਝਾਂ ਤੋਂ ਸਟਾਰਟ ਕੀਤਾ ਸੀ ਬਈ ਸਟਾਰਟਿੰਗ, ਤੇ ਅੱਜ ਕਿੰਨੀਆਂ ਤੁਹਾਡੇ ਕੋਲ?
ਦੋ ਮੱਝ ਤੋਂ ਕੀਤਾ ਸੀ ਬਾਈ ਜੀ, ਸੌ ਨੇ ਜੀ।
ਹੂੰ ਮਾਣ ਮਹਿਸੂਸ ਹੁੰਦਾ ਹੋਊਗਾ ਵੀ ਦੋਵਾਂ ਤੋਂ ਅੱਜ ਸੌ ਤੱਕ ਆ ਗਏ ਆ।
ਨਹੀਂ ਹਾਂਜੀ, ਇਹ ਤਾਂ ਚਲੋ ਹੁੰਦਾ ਹੀ ਆ ਵੀ ਕੰਮ ਕਰ ਰਹੇ ਆ।
ਹੂੰ
ਬਾਕੀ ਜਦੋਂ ਬੰਦੇ ਦਾ ਇੱਕ ਇੰਟਰਸਟ ਪੈਦਾ ਹੋ ਜਾਂਦਾ ਨਾ, ਕਿਸੇ ਵੀ ਫੀਲਡ 'ਚ ਜਾਓਗੇ ਤਾਂ ਤੁਹਾਨੂੰ ਫਿਰ ਸਵਾਦ ਵੀ ਆਉਂਦਾ ਵੀ ਵੀ ਚੱਲ ਅਸੀਂ ਕੰਮ ਅੱਗੇ ਵਧ ਰਿਹਾ ਹੈਗਾ।
ਹੂੰ ਹੂੰ ਜੇ ਜਿਵੇਂ ਹੁਣ ਬਈ ਆਪਾਂ ਖੇਤ ਦੇ ਵਿੱਚ ਖੜੇ ਆ, ਕਿੰਨੇ ਕਿੱਲੇ ਆਪਣੇ ਕੋਲੇ ਇੱਥੇ ਖੇਤ 'ਚ?
ਹਾਂਜੀ
ਤੇ ਆ ਮੈਂ ਸਾਹਮਣੇ ਰੇਹ ਦੇਖ ਰਿਹਾ, ਸਾਰੀ ਆਪਣੇ ਵਾਹਨਾਂ ਦੀ ਦੇ ਵਿੱਚ ਹੀ ਪਾਉਂਦੇ ਹੋ?
ਹਾਂਜੀ, ਆਪਣੇ ਵਾਹਣਾਂ ਦੇ ਵਿੱਚ ਹੀ ਪਾਉਂਦੇ ਹਾਂ ਆਪਾਂ, ਮਤਲਬ ਵੇਚਦੇ ਨਹੀਂ। ਜਿੰਨਾ ਆਪਾਂ ਜਿਵੇਂ ਹੁਣ ਮੱਕੀ ਅਸੀਂ ਲਾਉਣੀ ਆ, ਕਣਕ ਵਾਲੇ ਵਾਹਣ ਦੇ ਵਿੱਚ ਅਸੀਂ ਪਾਉਂਦੇ ਹਾਂ, ਤਾਂ ਇਹਦੀ ਅਸੀਂ ਇੱਥੇ ਨੂੰ ਸੈੱਟ ਲੈਂਦੇ ਹਾਂ, ਮਤਲਬ ਇੱਥੋਂ ਸੈੱਟ ਕੇ ਫਿਰ ਇਹਦੇ ਸਾਰਾ ਇੱਥੇ ਜਿੰਨੇ ਸਾਡੇ ਵਾਹਣ ਨੇ ਇੱਧਰ ਆ ਉੱਧਰ ਆ, ਉਹਦੇ ਵਿੱਚ ਅਸੀਂ ਪਾ ਕੇ ਪ੍ਰੋਪਰ ਤਿਆਰ ਕਰਦੇ ਹਾਂ।
ਹੂੰ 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 ਅੱਛਾ, ਠੀਕ ਹੈ। ਇਹ ਇਹ ਫਿਰ ਬਈ ਇੱਥੇ ਲਾਉਣੀ ਬਹੁਤ ਔਖੀ ਹੋ ਜਾਂਦੀ ਹੋਊਗੀ।
ਨਹੀਂ, ਲੈਫਟ ਵਾਲੀ ਟਰਾਲੀ ਇੱਕ ਭਰ ਜਾਂਦੀ ਆ, ਹੁਣ ਇੰਨੇ ਤੁਹਾਨੂੰ ਪਤਾ ਹੈਗਾ, ਫਿਰ ਲੈਫਟ ਚੱਕ ਦਿੰਦੇ ਆ ਕੇ ਬੰਦੇ ਪ੍ਰੋਪਰ ਰੱਖੇ ਹੋਏ ਆ।
ਹੂੰ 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 ਜੀ, ਠੀਕ ਹੈ।
ਹਾਂਜੀ ਹਾਂ।
ਤਾਂ ਆ ਜਾਓ, ਆਪਾਂ ਤੁਹਾਨੂੰ ਨਾਲ ਨਾਲ ਗੱਲਾਂ ਬਾਤਾਂ ਵੀ ਕਰਾਂਗੇ।
ਆਹ ਆਪਣੀ ਸਾਰੀ ਇੰਨੀ ਸਬਜ਼ੀ ਲਾਈ ਹੋਈ ਆ, ਸਾਰੀ ਜਿੰਨੀ ਟੋਟਲੀ ਆ ਲਾਈ ਹੋਈ ਆ, ਇੱਥੋਂ ਆ ਸਾਰਾ ਆਪਦੇ ਸਾਦੀ ਦੇਸੀ ਰੇਹ ਪਾ ਕੇ ਤਿਆਰ ਕਰ ਰਹੇ ਆ, ਜਿੰਨੀ ਕੋਈ ਦਾਲਾਂ ਛੋਲੇ ਵਗੈਰਾ ਸਾਰੇ ਆ ਲਾਏ ਹੋਏ ਨੇ, ਆ ਦੇਖੋ ਸਾਰੇ।
ਅੱਛਾ। ਹੂੰ ਹਾਂਜੀ ਬਾਈ। ਹੂੰ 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 ਕਿਸਾਨ ਚਾਹਵੇ ਤਾਂ ਬਈ ਹਨਾ ਜ਼ਹਿਰਾਂ ਮੁਕਤ ਕਰ ਵੀ ਸਕਦਾ ਤੇ ਜ਼ਹਿਰਾਂ ਮੁਕਤ ਜਿਹੜੀਆਂ ਸਬਜ਼ੀਆਂ ਉਹ ਆਪ ਵੀ ਖਾ ਸਕਦਾ ਹੈ ਹਨਾ, ਕੋਸ਼ਿਸ਼ ਕਰੀਏ ਤਾਂ ਹਨਾ।
ਹਾਂਜੀ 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 ਹਾਂਜੀ
ਤੇ ਇਹ ਬਈ ਰੇਹ ਪਾਉਣ ਦੇ ਵੈਸੇ ਤਾਂ ਫਾਇਦੇ ਬਹੁਤ ਹੈ ਹਨਾ, ਇਹ ਇਹਦੇ ਫਾਇਦੇ ਅਨਮੋਲ ਹੈ, ਪਰ ਇਹ ਮੇ ਮੇਨ ਫਾਇਦਾ ਕੀ ਹੁੰਦਾ ਇਹਦਾ?
ਹਾਂਜੀ। ਮੇਨ ਫਾਇਦਾ ਇਹ ਆ, ਜਿਵੇਂ ਹੁਣ ਆਪਾਂ ਡੀ ਡੀ ਏ ਪੀ ਯੂਜ਼ ਕਰਦੇ ਹਾਂ, ਡੀ ਏ ਪੀ ਦੀ ਵੈਲਿਊ ਬਹੁਤ ਘੱਟ ਜਾਂਦੀ ਆ।
ਹੂੰ ਹੂੰ
ਹੁਣ ਜਿਵੇਂ ਇਹਦੇ ਵਿੱਚ ਦੇਖੀਏ, ਜਿਵੇਂ ਫਸਲ ਆ, ਮਤਲਬ ਇੱਕ ਤਾਂ ਹੁਣ ਜੇ ਆਪਾਂ ਮਤਲਬ ਫਸਲ ਦੇ ਰਿਗਾਰਡਿੰਗ ਹੀ ਗੱਲ ਕਰੀਏ ਜਾਂ ਮਤਲਬ ਅਸੀਂ ਮੱਕੀ ਪਾਉਂਦੇ ਆ ਤਾਂ ਜਿੱਥੇ ਦੋ ਬੋਰੀਆਂ ਡੀ ਏ ਪੀ ਦੀਆਂ ਪੈਣੀਆਂ ਤਾਂ ਅੱਧੀ ਬੋਰੀ ਹੀ ਕੰਮ ਕਰਦੀ ਆ।
ਹੂੰ ਜੀ।
ਹੂੰ
ਬਈ ਲੋਕਾਂ ਨੇ ਇਹ ਨਹੀਂ ਕਿਹਾ ਵੀ ਯਾਰ ਪਸ਼ੂ ਤਾਂ ਸਾਡੇ ਵੀ ਰੱਖੇ ਆ, ਇਹ ਰੇਹਾਂ ਰੂਹਾਂ ਨਾਲ ਕੁਛ ਨਹੀਂ ਹੁੰਦਾ, ਤੂੰ ਡੀਏਪੀ ਯੂਜ਼ ਕਰਿਆ ਕਰ, ਤੂੰ ਆਹ ਰੇਹ ਪਾਇਆ ਕਰ, ਇਹਨਾਂ ਨਾਲ ਫਰਕ ਨਹੀਂ ਪੈਂਦਾ?
ਹੂੰ ਨਹੀਂ, ਮੇਰਾ ਹੁਣ ਅਸੀਂ ਮੱਕੀ ਲਾਉਂਦੇ ਰਹੇ ਹਾਂ ਬਾਈ ਜੀ, ਪ੍ਰੋਪਰ ਮਤਲਬ ਵੀ ਵਧੀਆ ਵਰਤ ਕੇ ਸਾਨੂੰ ਰੇਹ ਦਾ ਮਤਲਬ ਬਹੁਤ ਸ਼ਾਰਟੇਜ ਘੱਟ, ਖਰਚ ਵੀ ਤਾਂ ਘੱਟ ਜਾਂਦਾ ਨਾ।
ਹੂੰ ਹੂੰ
ਕਿੱਥੋਂ ਹੁਣ ਜਿਹੜੀ ਉਹ ਚੀਜ਼ਾਂ ਇਹਨੇ ਨਾਈਟ੍ਰੋਜਨ, ਪੋਟਾਸ਼ੀਅਮ ਵਗੈਰਾ ਦੇਣੀ, ਉਹ ਰੇਹ ਮਤਲਬ ਪੂਰੀ ਕਰ ਦਿੰਦਾ ਗਾ।
ਹੂੰ ਜੀ। ਤੇ ਇਹ ਬਈ ਇੱਕ ਇੱਕ ਗੱਲ ਹੋਰ ਹੋਰ ਮੈਂ ਪੁੱਛਣਾ ਚਾਹੂੰਗਾ ਤਾਂ ਬਈ ਅ, ਜਿਵੇਂ ਅ, ਵੈਸੇ ਤੇ, ਅ, ਤੁਸੀਂ ਪਹਿਲਾਂ ਹੀ ਦੱਸਤਾ, ਵੈਸੇ ਜਿਵੇਂ ਅ, ਤੁਹਾਡੇ ਮਿਸਿਜ ਬਾਹਰ ਰਹਿੰਦੇ ਸੀ ਤਾਂ ਉਹ- ਉਹਨਾਂ ਨੇ ਵੀ ਕਿਹਾ ਹੋਣਾ ਤੁਸੀਂ ਬਾਹਰ ਜਾਣਾ, ਤੇ ਫਿਰ ਤੁਸੀਂ ਪੰਜਾਬ ਹੀ ਰਹਿ ਗਏ, ਤੁਸੀਂ dairy farming ਚ ਹੋ ਗਏ।
ਹਾਂਜੀ ਹਾਂਜੀ ਹਾਂਜੀ। ਨਹੀਂ, ਐਕਚੁਅਲੀ ਬਾਹਰ ਨਾਲ ਦੇ ਸੀ, ਇਹਨਾਂ ਦਾ ਮਾਸਟਰਸ ਕਰ ਰਹੇ ਸੀ ਫਲੈਂਡਰ ਯੂਨੀਵਰਸਿਟੀ ਦੇ ਵਿੱਚ, ਤੇ ਫਿਰ ਇਹਨਾਂ ਨੇ ਸਟੱਡੀ ਦਾ ਸੀਗਾ ਵੀ ਮੇਰਾ ਮਨ ਇੱਥੇ, ਫਿਰ ਮੇਰਾ ਮਨ ਬਦਲ ਗਿਆ।
ਹੂੰ
ਮੈਂ ਕਿਹਾ ਵੀ ਮੈਂ ਪੰਜਾਬ 'ਚ ਹੀ ਰਹਿਣਾ ਗਾ, ਤੇ ਵੀ ਮੈਂ ਫਿਰ ਇੱਥੇ ਆਪਦਾ dairy farming ਦਾ ਕਿੱਤਾ ਚੁਣਿਆ।
ਹੂੰ ਹੂੰ ਹੂੰ, ਇਹਦੇ ਬਈ ਅ, ਅ, ਆਪਾਂ ਤੁਹਾਡੇ dairy farming ਤੇ ਵੀ ਚੱਲਾਂਗੇ, ਉੱਥੇ ਵੀ ਚੱਲਾਂਗੇ। ਤੇ ਬਈ ਇਹਨਾਂ ਦੇ ਵੀ ਵੀਕ ਪੁਆਇੰਟ ਕੀ ਹੁੰਦੇ ਨੇ, ਕਿਹੜੀਆਂ ਗੱਲਾਂ ਕਰਕੇ ਕਿਸਾਨ ਨੂੰ ਘਾਟਾ ਪੈਂਦਾ ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਹਰ dairy farm ਭੁੱਲ ਭੁਲੇਖੇ ਕਰ ਲੈਂਦਾ?
ਨਹੀਂ ਦੇਖੋ, ਜੇ ਹੁਣ ਆਪਾਂ ਕੋਈ ਵੀ ਕਿੱਤਾ ਕਰੀਏ, ਜਿੰਨਾ ਚਿਰ ਆਪਾਂ ਨੂੰ ਉਹਦੀ ਪ੍ਰੋਪਰ ਨੌਲੇਜ ਨਹੀਂ ਹੈ, ਚਾਹੇ ਤੁਸੀਂ ਕੋਈ ਕਿੱਤਾ ਲਾ ਲਓ, ਬੱਕਰੀ ਪਾਲਣ ਲਾ ਲਓ, ਸੂਰ ਪਾਲਣ ਲਾ ਲਓ, ਚਾਹੇ ਮਧੂਮੱਖੀ ਫਾ ਜਿੰਨੀ, ਜੇ ਆਪਾਂ ਹਰ ਇੱਕ ਫੀਲਡ ਨੂੰ ਆਪਾਂ ਉਸ ਤਰੀਕੇ ਨਾਲ ਉਸ ਐਂਗਲ ਤੋਂ ਰੋਟੇਟ ਕਰੀਏ, ਇਹਦੀ ਡੀਪਲੀ ਨੌਲੇਜ ਲਈਏ ਪਹਿਲਾਂ, ਫਿਰ ਉਨਾ ਹੀ ਤੁਸੀਂ ਇਹਦੇ ਲਈ ਅੱਗੇ ਜਾਓਗੇ।
ਹੂੰ
ਹੁਣ ਮੰਨ ਲਓ ਕਿਸੇ ਬੰਦੇ ਨੇ ਸਟਾਰਟਅਪ ਕਰਨਾ, ਤਾਂ ਉਹਦੇ ਸਟਾਰਟਅਪ ਦੀ ਖਾਤਰ ਪਹਿਲਾਂ ਹੀ ਵੀਹ ਮੱਝਾਂ ਪਾ ਲਈਆਂ, ਵੀਹ ਤੋਂ ਵੀਹਾਂ ਤੋਂ ਸਟਾਰਟ ਕਰ ਦੋ, ਮੈਂ ਸਮਝੂੰਗਾ ਵੀ ਉਹ ਸਹੀ ਗੱਲ ਨਹੀਂ ਹੈ।
ਹੂੰ
ਵੀ ਪ੍ਰੋਪਰ ਇਹਦੀ ਨੌਲੇਜ ਲੈ ਕੇ ਯੂਨੀਵਰਸਿਟੀ ਜਾ ਕੇ ਉੱਥੇ ਟਾਈ ਅਪ ਕਰਕੇ ਵੀ ਇਹਦੀ ਪ੍ਰੋਪਰ ਟ੍ਰੇਨਿੰਗ ਲੈ ਕੇ ਫਾਰਮਾਂ 'ਤੇ ਵਿਜਿਟ ਕਰਕੇ ਉਹਨਾਂ ਦੇ ਵੀਕ ਪੁਆਇੰਟ ਜੇ ਉਹਨਾਂ ਨੂੰ ਵੀ ਆਇਆ ਨਾ, ਜੇ ਹੁਣ ਸਾਨੂੰ ਦਿੱਕਤ ਆ ਰਹੀਆਂ ਤਾਂ ਉਹਨਾਂ ਨੂੰ ਪ੍ਰੋਪਰਲੀ ਆਉਣਗੀਆਂ ਆਉਣਗੀਆਂ।
ਹੂੰ ਹੂੰ ਤੁਹਾਨੂੰ ਕੀ ਕੀ ਦਿੱਕਤ ਆਈਆਂ?
ਤਾਂ ਸਾਨੂੰ ਜਿਵੇਂ ਪ੍ਰੋਲੈਪਸ ਦੀ ਲਾ ਲਓ, ਬਰੂਸੀਲੋਸਿਸ ਦੀ ਲਾ ਲਓ, ਜਿਹੜੀਆਂ ਮੇਨ ਦਿੱਕਤਾਂ ਹੁੰਦੀਆਂ।
ਹੂੰ
ਫਿਰ ਕਈ ਬੰਦਿਆਂ ਨੂੰ ਕਨਸੀਵ ਦੀ ਆ ਜਾਂਦੀ ਆ ਵੀ ਕਨਸੀਵ ਨਹੀਂ ਹੋ ਰਿਹਾ, ਫਿਰ ਇਹਦੀ ਲਈ ਰੇਸ਼ੋ ਓਮੇਗਾ ਥ੍ਰੀ ਓਮੇਗਾ ਸਿਕਸ ਕਿੱਥੋਂ ਪਾਇਆ ਜਾਣਾ ਵਾ।
ਹੂੰ
ਹੁਣ ਆਰਟੀਫਿਸ਼ਲ ਤੌਰ 'ਤੇ ਦੇਖੀਏ, ਇੱਕ ਨੈਚੁਰਲੀ ਪ੍ਰੋਸੈਸ ਆ।
ਹੂੰ
ਹੁਣ ਆਰਟੀਫਿਸ਼ਲ ਤੌਰ 'ਤੇ ਆਉਂਦਾ ਮਤਲਬ ਰਿਪਰੋਮੈਨ ਆ ਗਿਆ, ਜਿਹਦੇ 'ਚ ਓਮੇਗਾ ਥ੍ਰੀ ਦੀ ਰੇਸ਼ੋ ਆ।
ਹੂੰ
ਜੇ ਆਪਾਂ ਨੈਚੁਰਲੀ ਤੌਰ 'ਤੇ ਦੇਖੀਏ, ਜਿਹਦੇ ਵਿੱਚ ਆਪਾਂ ਅਲਸੀ ਆ, ਅਲਸੀ ਦੇ ਵਿੱਚ ਓਮੇਗਾ ਥ੍ਰੀ ਅਤੇ ਓਮੇਗਾ ਸਿਕਸ ਦੀ ਰੇਸ਼ੋ ਬਹੁਤ ਜ਼ਿਆਦਾ ਆ, ਪਸ਼ੂਆਂ ਲਈ ਬਹੁਤ ਵਧੀਆ ਨੇ ਨੈਚੁਰਲ ਤੌਰ 'ਤੇ ਆ। ਅਸੀਂ ਵੀ ਅਲਸੀ ਪਿਛਲੀ ਵਾਰ ਇੱਥੇ ਲਾਈ ਸੀ ਸਾਰੀ, ਅਤੇ ਅਸੀਂ ਘਰੇ ਤਿਆਰ ਕਰਦੇ ਹਾਂ।
ਹੂੰ ਜੀ।
ਸਾਡੇ ਨੂੰ ਫੀਡ ਦੇ ਵਿੱਚ ਅਸੀਂ ਪਾਉਂਦੇ ਹਾਂ, ਫੀਡ ਦਾ ਪਲਾਂਟ ਸਾਡਾ ਆਪਦਾ ਹੀ ਆ ਸਾਰਾ।
ਹੂੰ ਅੱਛਾ, ਫੀਡ ਵੀ ਆਪ ਬਣਾਉਂਦੇ ਹੋ?
ਹਾਂਜੀ
ਤੇ ਅ, ਇੱਧਰ ਖੇਤਾਂ ਦੇ ਵਿੱਚ ਜਿਹੜਾ ਕੁਝ ਚਾਹੀਦਾ ਫੀਡ ਬਣਾਉਣ ਲਈ ਤਾਂ ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਅਲਸੀ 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 ਆਪਦੀ ਮੱਕੀ, ਅਸੀਂ ਜਿਵੇਂ ਹੁਣ ਮੱਕੀ ਆ, ਮੱਕੀ ਪੈ ਜਾਂਦੀ ਆ, ਕਣਕ ਦਾ ਚੋਕਰ ਆ ਜਾਂਦਾ, ਉਹ ਮੁੱਲ ਲੈ ਲੈਂਦੇ ਆ।
ਆਲਸੀ ਉਹ ਵੀ ਆਪ ਤਿਆਰ ਕਰਦੇ ਹੋ? ਹੂੰ ਹੂੰ
ਜੋ ਚੀਜ਼ ਮੁੱਲ ਲੈਂਦੀ ਆ ਤਾਂ ਉਹਦੀ ਰੇਸ਼ੋ ਨੂੰ ਅਸੀਂ ਵੰਡ ਕੇ ਉਹ ਪ੍ਰੋਪਰ ਮਤਲਬ ਜਿਵੇਂ ਖਲ ਆ, ਖਲ ਵੀ ਅਸੀਂ ਉਨੇ ਪਰਸੈਂਟ ਦੀ ਤੇਲ ਛਡਾ ਕੇ ਅਸੀਂ ਆਪਦੀ ਖਲ ਲੈ ਕੇ ਤਿਆਰ ਕਰਵਾਉਂਦੇ ਹਾਂ।
ਹੂੰ ਜੀ। ਤਾਂ ਇਹ ਬਈ ਇੱਕ ਇੱਕ ਚੀਜ਼ ਹੋਰ ਹੈ ਹਨਾ, ਅ, ਨਾਲੇ ਤਾਂ ਆਪਣੇ ਪਸ਼ੂ ਵਧੀਆ ਖਾਂਦੇ ਤੇ ਨਾਲੇ ਵਧੀਆ ਦੁੱਧ ਦਿੰਦੇ ਹੋਣਗੇ, ਤੇ ਦੁੱਧ ਦਾ ਵੀ ਫਰਕ ਪੈਂਦਾ ਹੋਊਗਾ।
ਹਾਂਜੀ, ਦੁੱਧ ਦੀ ਜੋ ਪ੍ਰੋਪਰ ਵੈਲਿਊ ਆਪਾਂ ਦੁੱਧ ਦੀ ਦੇਖੀਏ, ਜੇ ਹੁਣ ਆਪਾਂ ਜਿਹੜੀ ਨੇਚਰ ਚੀਜ਼ ਤੇ ਕੁਦਰਤ ਦੇ ਤੌਰ 'ਤੇ ਮਤਲਬ ਦੇਣਾ, ਜਿਹਨੂੰ ਆਪਾਂ ਵਧੀਆ ਡਾਈਟ ਦੇਵਾਂਗੇ ਤਾਂ ਦੁੱਧ ਦੀ ਪ੍ਰੋਡਕਸ਼ਨ ਵੀ ਵੱਧਦੀ ਹੈ ਅਤੇ ਦੁੱਧ ਦਾ ਟੇਸਟ, ਟੈਕਸਚਰ, ਕਲਰ ਦਾ ਬਹੁਤ ਜ਼ਿਆਦਾ ਫਰਕ ਪੈਂਦਾ।
ਹੂੰ ਹੂੰ ਇੱਕ ਇੱਕ ਚੀਜ਼ ਹੋਰ ਬਈ, dairy farming ਹਰ ਕੋਈ ਕਰ ਲੈਂਦਾ ਹੈ।
ਦੁੱਧ ਵੀ ਹੁੰਦਾ ਵਾ, ਫਿਰ ਉਹ ਦੁੱਧ ਨੂੰ ਸੇਲ ਕਰਨਾ ਔਖਾ ਹੋ ਜਾਂਦਾ ਕਿਤੇ ਨਾ ਕਿਤੇ।
ਨਹੀਂ, ਹੁਣ ਜਿਵੇਂ ਵੇਰਕਾ ਆ ਗਈ ਜੀ, ਡਨੋਨ ਆ ਗਈ, ਨੈਸਲੇ ਕੰਪਨੀਆਂ ਨੇ, ਇਹਨਾਂ ਦਾ ਕੁਛ ਇੱਥੇ ਲਿਮਟ ਹੁੰਦੀ ਆ ਵੀ ਅਸੀਂ ਇੰਨੀ ਲਿਮਟ ਤੱਕ ਵੀ ਦੁੱਧ ਚੱਕਾਂਗੇ।
ਹੂੰ ਹੂੰ
ਜਦੋਂ ਚਿਰ ਆਪਾਂ ਉਹਨਾਂ ਨੂੰ ਪ੍ਰੋਡਕਸ਼ਨ ਦਿੰਦੇ ਆ ਤਾਂ ਫਿਰ ਉਹ ਘਰੋਂ ਚੱਕ ਕੇ ਲੈ ਜਾਂਦੇ, ਤੁਹਾਨੂੰ ਫਾਰਮ ਦਾ ਕੋਡ ਦੇ ਦਿੰਦੇ ਨੇ।
ਹੂੰ ਹੂੰ ਜੀ। ਤਾਂ ਆਜੋ ਆਪਾਂ ਤੁਹਾਨੂੰ ਬਾਈ ਹੋਰਾਂ ਦੇ ਖੇਤ ਦੇ ਵਿੱਚ ਫਿਰਦੇ ਆਂ, ਗੱਲਬਾਤ ਕਰ ਰਹੇ ਆਂ, ਇਹਨਾਂ ਦਾ ਫਾਰਮ ਵੀ ਦਿਖਾਵਾਂਗੇ। ਇੱਕ ਸਫਲ ਕਿਸਾਨ ਆ ਬਈ। ਅਹ, ਖੇਤੀ ਦੇ ਨਾਲੋਂ ਜਿਹੜਾ dairy farming ਆ ਉਹ ਕਿੰਨਾ ਕੁ ਵਧੀਆ ਵਾ?
ਨਹੀਂ, ਖੇਤੀ ਦੇ ਨਾਲ ਦੇਖੋ ਹੁਣ ਜੇ ਆਪਾਂ ਨਾਲ ਕਰਦੇ ਖੇਤੀ ਦੇ ਨਾਲ ਇਹਦਾ ਮਤਲਬ ਇੱਕ ਸਟਰਕਚਰ, ਮਤਲਬ ਕਹਿੰਦੇ ਖੇਤੀ ਨਾਲ ਇਹਦਾ ਤਾਲਮੇਲ ਆ। ਜਿਵੇਂ ਤੂੜੀ ਆ, ਹੁਣ ਤੂੜੀ ਦੀ ਸੇਲ ਕਰਨੀ ਪਊ।
ਹੂੰ
ਜੇ ਹੁਣ ਜਿਹੜਾ ਮਤਲਬ ਚਾਲੀ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ, ਜੇ ਉਹਦੀਆਂ ਚਾਲੀ ਪੰਜਾਹ ਮੱਝਾਂ ਰੱਖੀਆਂ ਨੇ, ਉਹਦੀ ਇਨਕਮ 'ਚ ਵਾਧਾ ਹੁੰਦਾ ਹੈਗਾ।
ਹੂੰ
ਤੇ ਜਿਵੇਂ ਮੱਕੀ ਲਾ ਲਈ, ਮੱਕੀ ਕਿੱਥੇ ਦਾ ਕਿਸੇ ਨੂੰ ਦੇਣੀ ਆ, ਕਿੱਥੇ ਉਹਦੇ ਆਪਦੇ।
ਹੂੰ
ਹੁਣ ਜਿਵੇਂ ਅਸੀਂ ਮੱਕੀ ਚਾਰ ਵਾਲੀ ਲਾਉਂਦੇ ਆ, ਨਹੀਂ ਅਸੀਂ ਮੁੱਲ ਖਰੀਦਾਂਗੇ, ਨਹੀਂ ਸਾਡੀ ਆਪਦੇ ਘਰੇ ਖਪਤ ਆ।
ਹੂੰ ਜੀ।
ਹਾਂਜੀ,
ਹੂੰ ਤਾਂ ਖੇਤਾਂ ਤੋਂ ਬਾਅਦ ਬਾਈ ਹੋਰਾਂ ਦੇ ਫਾਰਮ ਤੇ ਆ ਗਏ ਆ ਬਾਈ। ਆਹ ਵਿੱਚ ਕੁੱਕੜ ਵੀ ਫਿਰਦੇ ਆ ਹਨਾ?
ਇਹ ਬਾਈ ਸ਼ੌਂਕ ਆ ਆਪਾਂ ਨੂੰ।
ਅੱਛਾ, ਇਹ ਸ਼ੌਂਕ ਹੈ।
ਹਾਂ,
ਹੂੰ ਇਹ ਬਈ ਇਹਨਾਂ ਨੂੰ ਮੱਝਾਂ ਕੁਛ ਕਹਿੰਦੀਆਂ ਨਹੀਂ ਆ?
ਇਹ ਬਾਈ ਮੇਰੇ ਹਿਸਾਬ ਨਾਲ ਇਹ ਅਸੀਂ ਮਸਾਜ ਤੌਰ ਤੇ ਕੰਮ ਲੈਂਦੇ ਆ। ਮੱਝਾਂ ਦੇ ਉੱਤਾਂ, ਮੱਝਾਂ ਉੱਤੇ ਤੁਰੀਆਂ ਫਿਰਦੀਆਂ, ਉੱਤੇ ਚਲੇ ਜਾਂਦੇ ਆ।
ਹੂੰ ਇਹਨਾਂ ਤੋਂ
ਇਹਨਾਂ ਦਾ ਪੱਕਾ ਟਾਈਮਿੰਗ ਆ। ਇਹਨਾਂ ਨੂੰ ਅਸੀਂ ਦਸ ਵਜੇ ਓਪਨ ਕਰ ਦੇਣਾ, ਦੋ ਵਜੇ ਦੁਬਾਰੇ ਫੇਰ ਇਹਨਾਂ ਨੇ ਉਸ ਜਗ੍ਹਾ ਤੇ ਜਾ ਵੜਨਾ, ਫਿਰ ਦੋ ਘੰਟੇ ਫੇਰ।
ਹੂੰ ਹੂੰ ਜੀ ਜੀ।
ਹਾਂਜੀ,
ਤਾਂ ਬਈ ਇੱਥੇ ਆਪਣੇ ਕੋਲੇ ਹੁਣ ਫਾਰਮ ਦੇ ਵਿੱਚ ਕਿੰਨੀਆਂ ਮੱਝਾਂ ਰੱਖੀਆਂ ਹੋਈਆਂ?
ਆਪਣੇ ਕੋਲ ਸੌ ਐਨੀਮਲ ਆ ਸਾਰੇ।
ਹੂੰ ਸੌ ਬਈ।
ਹਾਂਜੀ
ਤੇ ਬਈ ਜਿਵੇਂ ਹੁਣ ਆਪਾਂ ਅੱਗੇ ਵੀ ਆਫ ਕੈਮਰਾ ਵੀ ਗੱਲ ਕਰਦੇ ਹੁੰਦੇ ਸੀ, ਦੋ ਨਸਲਾਂ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਹੈ, ਮੋਹਰਾ ਤੇ ਨੀਲੀ ਰਾਵੀ।
ਹਾਂਜੀ ਹਾਂਜੀ।
ਦੋਹਾਂ ਦੇ ਵਿੱਚੋਂ ਇੱਕ ਨਸਲ ਕਿਹੜੀ ਵਧੀਆ ਜਿਹੜੀ ਦੁੱਧ ਜ਼ਿਆਦਾ ਦਿੰਦੀ ਆ?
ਨਹੀਂ, ਦੋਹੇ ਨਸਲਾਂ ਦੋਨੇ ਵਧੀਆ ਨੇ ਜੇ ਆਪਾਂ ਨੂੰ ਬਰੀਡ ਵਾਲੀ ਮਿਲ ਜੇ। ਹੁਣ ਜਿਵੇਂ ਮੈਨੂੰ, ਮੈਂ ਆਪਦੇ ਮਤਲਬ ਉਹਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਮੈਨੂੰ ਮਤਲਬ ਵੀ ਮੋਹਰਾ ਬਾਰੇ ਮੇਰਾ ਮਨ ਜ਼ਿਆਦਾ ਵੀ ਮੇਰਾ ਮਨ ਇਹਨੂੰ ਵਧੀਆ ਲੱਗਿਆ ਮੈਨੂੰ ਮੋਹਰਾ ਰੱਖ ਕੇ, ਕਿਉਂਕਿ ਦੁੱਧ ਦੀ ਪ੍ਰੋਡਕਸ਼ਨ ਸਾਡੇ ਕੋਲ ਸੋਲਾਂ ਲੀਟਰ ਸਾਰੀਆਂ ਪਲੱਸ ਨੇ, ਉਦੋਂ ਘੱਟ ਫਿਰ ਸਾਨੂੰ ਪੜਤਾ ਨਹੀਂ ਪੈਂਦਾ ਬਾਈ ਜੀ।
ਹੂੰ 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 ਠੀਕ ਹੈ। ਤੇ ਫਿਰ ਬਈ ਇਹਨਾਂ ਨੂੰ ਚੋਣ ਵਾਸਤੇ ਮਸ਼ੀਨਾਂ ਮਸ਼ੂਨਾਂ ਲੱਗੀਆਂ ਹੋਣਗੀਆਂ ਫਿਰ ਹਨਾ?
ਹਾਂ, ਨਹੀਂ, ਗਾਈਆਂ ਵਾਸਤੇ ਮਸ਼ੀਨਾਂ ਨੇ, ਚਾ ਤਿੰਨ ਕੁ ਗਾਈਆਂ ਨੇ, ਬਾਕੀ ਵਾਸਤੇ ਹੱਥਾਂ ਨਾਲ ਹੀ ਚੋਂਦੇ ਆ ਸਾਡੇ ਬੰਦੇ।
ਹੂੰ ਅੱਛਾ, ਹੱਥਾਂ ਨਾਲ ਚੋਣੇ ਆ। ਵੈਸੇ ਬਹੁਤ ਜਿਹੜੇ ਫਾਰਮਰ ਆ ਬਾਈ ਮਸ਼ੀਨਾਂ ਯੂਜ਼ ਕਰਨ ਲੱਗ ਪਏ ਹਨਾ ਹੁਣ।
ਹਾਂਜੀ ਹਾਂਜੀ। ਨਹੀਂ, ਉਹ ਵੀ ਠੀਕ ਆ।
ਹੂੰ
ਆਉਣ ਵਾਲੀ ਜਿਹੜੀ ਨਵੀਂ ਟੈਕਨੋਲੋਜੀ ਆ ਤਾਂ ਟੈਕਨੋਲੋਜੀ ਹੈਗੀ, ਅਸੀਂ ਵੀ ਆਉਣ ਵਾਲੇ ਟਾਈਮ 'ਚ ਦੇਖਾਂਗੇ, ਜੇ ਸਾਡਾ ਮਤਲਬ ਅੱਗੇ ਕੰਮ ਵਧਿਆ ਤਾਂ ਫਿਰ ਅਸੀਂ ਮਸ਼ੀਨਾਂ ਦਾ ਕੋਈ ਪਾਰਲਰ ਵਗੈਰਾ ਲਾਵਾਂਗੇ।
ਹੂੰ ਤਾਂ ਆਪਾਂ ਨਾਲ ਨਾਲ ਬਾਈ ਹੋਰਾਂ ਦਾ ਫਾਰਮਰ ਵੀ ਦਿਖਾ ਦਿੰਨੇ ਆ ਬਈ। ਵੈਸੇ ਤਾਂ ਸਾਰੇ ਐਨੀਮਲ ਜਿਹੜੇ ਬਹੁਤ ਪਿਆਰੇ ਆ, ਬਹੁਤ ਵਧੀਆ ਲੱਗਦੇ ਹੋਣਗੇ ਤੁਹਾਨੂੰ, ਪਰ ਜਿਹੜਾ ਇੱਕ ਵਧੀਆ ਜਾਂ ਤੁਸੀਂ ਬਰੀਡਿੰਗ ਵਾਸਤੇ ਕੋਈ ਬੁੱਲ ਰੱਖਿਆ ਹੋਵੇ ਜੀ, ਉਹ ਹੂੰ ਉਹ
ਹਾਂਜੀ ਹਾਂਜੀ। ਬੋਲ ਉਧਰਲੇ ਪਾਸੇ ਆ ਬਾਈ ਜੀ। ਹਾਂਜੀ, ਉਹ ਤੁਸੀਂ, ਹਾਂਜੀ, ਦੋ ਦੋ ਬੋਲ ਆ। ਉਹਦੀ ਮਾਂ ਦਾ ਰਿਕਾਰਡ ਸੀਗਾ, ਜਾਣੀ ਦੀ ਵਧੀਆ ਨਸਲ ਦੀ ਸੀ ਮਾਂ, ਤੇ ਹੁਣ ਜਿਹੜੀ ਉਹਦੇ ਵਿੱਚੋਂ ਕੱਟੀ ਆਈ ਆ ਉਹਦੀ, ਉਹ ਖੜੀ ਆ ਕੱਟੀ ਉਹਦੀ, ਉਹਦੇ ਥੱਲੇ ਹਜੇ ਪੰਦਰਾਂ ਕਿੱਲੋ ਆ ਪਹਿਲੇ ਸੂਏ।
ਹੂੰ ਹੂੰ ਅੱਛਾ, ਪੰਦਰਾਂ ਕਿਲੋ।
ਹਾਂਜੀ, ਉਹਦੀ ਕੱਟੀ ਆ ਉਹ ਜੀ।
ਹੂੰ ਹੂੰ ਬਾਈ ਇਹ ਫਿਰ ਇਹ ਤੋਰਨਾ ਕਿੰਨਾ ਕੁ ਔਖਾ, ਚਲਾਉਣਾ ਕਿੰਨਾ ਕੁ ਔਖਾ, ਕਿਉਂਕਿ ਬਿਲਡਿੰਗ ਖੜੀ ਕਰਨੀ ਇੱਕ, ਇਹ ਇਹ ਵੀ ਬੜਾ ਮੁਸ਼ਕਲ ਹੁੰਦਾ ਗਾ, ਹਨਾ?
ਹਾਂਜੀ। ਹਾਂਜੀ ਹਾਂਜੀ।
ਫਿਰ ਐਨੀਮਲ ਲੈ ਕੇ ਆਉਣੇ, ਇਹ ਵੀ ਬਹੁਤ ਔਖਾ ਹੁੰਦਾ। ਇੱਕ ਚੰਗਾ ਐਨੀਮਲ, ਉਹਦੀ ਪਰਖ ਕੀ ਹੈ?
ਨਹੀਂ, ਚੰਗਾ ਐਨੀਮਲ ਜੇ ਆਪਾਂ ਦੇਖੀਏ ਬਾਈ ਜੀ, ਮਤਲਬ ਇੱਕ ਤਾਂ ਆਪਾਂ ਥਣਾਂ ਦਾ ਗੈਪ ਦੇਖ ਲੈਂਦੇ ਆ ਵੀ ਜਿੰਨੀ ਗੈਪੇਸ਼ਨ ਉਹਦੀ ਜ਼ਿਆਦਾ ਹੋਊਗੀ ਥਣਾਂ ਦੀ, ਤੇ ਇੱਕ ਮਤਲਬ ਪਸ- ਪਸਮਾ ਕਿੰਨਾ ਚੱਡੇ ਦਾ, ਤੇ ਚੱਡੇ ਦੇ ਪਸਮਾ ਤੋਂ ਪਤਾ ਲੱਗ ਜਾਂਦਾ।
ਹੂੰ ਹੂੰ
ਬਾਕੀ ਆਊਟਲੁੱਕ ਦਾ ਕੰਮ ਕਰਦੀ ਆ। ਹੁਣ ਤੁਸੀਂ ਮਿਲੇ ਹੋ ਜਾਂ ਮੈਂ ਮਿਲਿਆ, ਹਰ ਇੱਕ ਬੰਦੇ ਦਾ ਪਹਿਰਾਵਾ ਤਾਂ ਹੁੰਦਾ, ਇਹੀ ਪਸ਼ੂਆਂ ਦੇ ਵਿੱਚ ਆ।
ਹੂੰ
ਮਤਲਬ ਪਸ਼ੂ ਦੀ ਸਿਹਤ ਕਿਵੇਂ ਆ, ਹੈਲਦੀ ਆ ਵੀ ਸੁਸਤ ਤਾਂ ਨਹੀਂ ਹੈਗੀ, ਐਕਟੀਵਿਟੀ ਕਿੰਨੀ ਕੁ ਕਰ ਰਹੀ ਆ, ਉੱਥੋਂ ਆਊਟਲੁੱਕ ਆਪਾਂ ਜੱਜ ਕਰ ਸਕਦੇ ਹਾਂ।
ਹੂੰ ਹੂੰ ਹੂੰ
ਜਿਹੜੇ ਵਪਾਰੀ ਨੇ, ਜਿਹਨੇ ਹੁਣ ਕਿੰਨੇ ਕਿੰਨੇ ਸਾਲ ਹੋ ਗਏ, ਵੀਹ ਵੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹ ਖੜਾ ਦੇਖ ਕੇ ਦੱਸ ਦੂ ਵੀ ਇੰਨੇ ਦੁੱਧ ਵਾਲਾ।
ਹੂੰ ਕਿਤੇ ਸਟਾਰਟਿੰਗ ਤੇ ਬਈ ਮਾੜਾ ਮੂੜਾ ਪਸ਼ੂ ਆਇਆ? ਕਿਉਂਕਿ ਹੂੰ
ਨਹੀਂ, ਮਾੜਾ ਵੀ ਆਇਆ ਬਾਈ, ਠੱਗੀਆਂ ਠੌਰੀਆਂ ਹਰ ਇੱਕ ਫੀਲਡ 'ਚ ਲੱਗਦੀਆਂ ਨੇ। ਜੇ ਬੰਦੇ ਨੂੰ ਕੋਈ ਸੱਟ ਨਾ ਲੱਗੇ ਤਾਂ ਜ਼ਿੰਦਗੀ 'ਚ ਬੰਦਾ ਉਹ ਮੈਂ ਕਹੂੰਗਾ ਕਾਮਯਾਬੀ ਨਹੀਂ ਆ।
ਹੂੰ ਹੂੰ
ਜੇ ਹਰ ਇੱਕ ਬੰਦੇ ਲਈ ਠੋਕਰ ਖਾ ਕੇ ਬੰਦਾ ਉੱਠਦਾ ਜਾਂ ਆਪਣੇ ਨਾਲ ਠੱਗੀ ਲੱਗਦੀ ਆ, ਤਾਂ ਆਪਾਂ ਜ਼ਿੰਦਗੀ 'ਚ ਅੱਗੇ ਵੱਧ ਪਾਉਂਦੇ ਆ ਬਾਈ।
ਹੂੰ ਵੱਜੀ ਆ ਕਿਤੇ ਠੱਗੀ ਠੁੱਗੀ?
ਹਾਂ ਬਾਈ, ਵੱਜੀ ਆ, ਇੱਕ ਇੱਕ ਦੋ ਵੱਜੀਆਂ ਬਾਈ, ਉਹੋ ਜਿਹੇ ਅਵੇਅਰ ਹੋ ਗਏ।
ਕਿੰਨੀਆਂ ਕੁ ਵੱਜੀਆਂ ਕਿ ਇੱਕ?
ਜੇ ਉਹ ਠੱਗੀ ਨਾ ਵੱਜਦੀ ਸੀ ਉਹ ਚੀਜ਼ ਬਾਰੇ, ਜੇ ਮੈਂ ਨਾ ਉਹਦੀ ਡੀਪਲੀ ਆਂਦਾ, ਮੈਂ ਉੱਥੇ ਹਥਿਆਰ ਸੱਟ ਦਿੰਦਾ ਵੀ ਅੱਗੇ ਕੰਮ ਨਹੀਂ ਕਰਨਾ, ਫਿਰ ਮੈਂ ਅੱਗੇ ਨਹੀਂ ਸੀ ਵੱਧ ਪਾਉਂਦਾ ਬਾਈ ਜੀ।
ਹੂੰ ਹੂੰ ਲੋ ਇਹ ਬਈ dairy farming ਬੰਦ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਨੌਲੇਜ ਨਾ ਹੋਣ ਕਰਕੇ ਹੁੰਦੇ ਆ, ਹੋਰ ਕੀ ਵੱਡਾ ਕਾਰਨ ਹੁੰਦਾ ਜਿਹਦੇ ਨਾਲ ਬੰਦ ਹੁੰਦੇ ਆ?
ਹਾਂਜੀ। ਨਹੀਂ, ਬੰਦ ਹੋਣ ਦਾ ਕਾਰਨ ਬਾਈ ਜੀ ਐਂ ਆ, ਜੇ ਹੁਣ ਆਪਾਂ ਬੰਦ ਮਤਲਬ ਆਮਦਨ ਆਪਾਂ ਖਰਚ ਜ਼ਿਆਦੇ ਵੱਧ ਰਿਹਾ, ਆਮਦਨ ਘਟ ਰਹੀ ਆ।
ਹੂੰ
ਹੁਣ ਕਨਸੀਵ ਨਹੀਂ ਕਰਾਉਣਾ ਤਿੰਨ ਮਹੀਨਿਆਂ ਤੋਂ ਪਸ਼ੂ ਨੂੰ, ਤਾਂ ਤੁਹਾਨੂੰ ਤਿੰਨ ਮਹੀਨਿਆਂ ਦਾ ਪਰ ਮੰਥ ਦਾ ਲੋਸ ਆ।
ਹੂੰ
ਤੇ ਓਮੇਗਾ ਥ੍ਰੀ ਦੀ ਰੇਸ਼ੋ ਨੂੰ ਤੁਸੀਂ ਕਿੰਨੇ ਚਿਰ ਚ ਵੰਡ ਰਹੇ ਹੋ, ਓਮੇਗਾ ਥ੍ਰੀ ਨੂੰ ਕਿਵੇਂ ਤੁਸੀਂ ਮਤਲਬ ਪਸ਼ੂ ਨੂੰ ਦੇਣਾਗਾ, ਕੀ ਉਹਦੀ ਨਿਊਟ੍ਰੀਸ਼ਨ ਵੈਲਿਊ ਦੇਣੀ ਹੈ, ਇਹਦੀ ਪ੍ਰੋਪਰ ਇੱਕ ਨੌਲੇਜ ਹੋਵੇ ਬੰਦੇ ਨੂੰ ਤਾਂ ਫਿਰ ਪਸ਼ੂ ਵੀ ਤੰਦਰੁਸਤ ਰਹਿੰਦਾ, ਤੁਹਾਡੀ ਆਮਦਨ ਇਨਕਮ ਵੀ ਮਤਲਬ ਵੱਧਦੀ ਆ, ਘਟਦੀ ਨਹੀਂ।
ਮੈਨੂੰ ਲੱਗਦਾ ਵੀ ਇਹ dairy farming ਦੇ ਵਿੱਚ ਤੁਸੀਂ ਜਿਹੜੇ ਆ ਮੁਰਗੇ ਰੱਖੇ ਆ ਜਾਂ ਮੁਰਗੀਆਂ ਰੱਖੀਆਂ ਵਾ, ਇਹ ਇਹ ਵੀ ਰੱਖੇ ਆ ਇੱਕੋ ਜਗ੍ਹਾ ਤੇ ਆ ਤੇ ਇਹ ਇੱਕੋ ਫੀਡ ਲਈ ਜਾਂਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਦੋ ਦੋ ਕੰਮ ਹੋ ਜਾਂਦੇ ਆ।
ਨਹੀਂ, ਹਾਂ, ਦੋ ਕੰਮ ਹੋ ਜਾਂਦੇ, ਆਂਡੇ ਹੋ ਜਾਂਦੇ। ਡੇਢ ਸੌ ਮੁਰਗੀ ਹੈਗੀ ਆ ਆਪਣੇ ਕੋਲੇ ਜੀ, ਅਚਾਰ ਖਾਈ ਜਾਂਦੇ ਆ, ਉੱਤੇ ਮੱਝਾਂ ਦੇ ਤੁਰੇ ਫਿਰਦੇ ਆ, ਦੇਖੋ ਹੁਣ ਇਹਨੇ ਉੱਤੇ ਬਹਿ ਜਾਣਾ।
ਹੂੰ
ਹੋਰ ਇਹ ਮਸਾਜ ਵਾਂਗੂ ਪਸ਼ੂ ਵੀ ਨਾਲ ਇਹਦੇ ਨਾਲ।
ਹੂੰ
ਮੈਂ ਤਾਂ ਇੱਕ ਅੱਡ ਐਕਸਪੈਰੀਮੈਂਟ ਕਰਕੇ ਦੇਖਿਆ ਸੀ, ਉਹ ਕਿਸੇ ਫਾਰਮਰ ਦੇ ਛੱਡੇ ਹੋਣਗੇ ਤਾਂ ਨਹੀਂ, ਪਰ ਮੈਂ ਦੋ ਵੀਹ ਕੁ ਛੱਡੇ ਸੀ, ਵੀਹ ਤੋਂ ਬਾਅਦ ਫਿਰ ਮੈਨੂੰ ਵਧੀਆ ਲੱਗਿਆ ਇਹ ਵੀ ਕੰਮ।
ਹੂੰ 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 ਠੀਕ ਹੈ। ਤਾਂ ਇਹ ਇੱਕ ਜਿਹੜਾ ਇਹ ਵੀ ਇਹ ਇਹ ਵੀ ਸਾਈਡ ਬਿਜ਼ਨਸ ਚਲਾ ਸਕਦੇ ਆ ਆਪਾਂ ਇਹਦੇ ਨਾਲ ਨਾਲ, ਹਨਾ ਬਾਈ?
ਹਾਂਜੀ ਹਾਂਜੀ, ਸਾਈਡ business।
ਹੋਰ ਹੋਰ ਬਾਈ ਨਾਲ ਕੀ ਸਾਈਡ ਬਿਜ਼ਨਸ ਚਲਾ ਸਕਦੇ ਆ?
ਹੋਰ ਬਾਈ ਜੀ, ਮਤਲਬ ਜਿਵੇਂ ਆਪਾਂ ਬੱਕਰੀ ਪਾਲਣ ਵੀ ਕਰ ਸਕਦੇ ਆ, ਤੇ ਨਾਲ ਉਹ ਤਾਂ ਹੁਣ ਜਿਵੇਂ ਜਿਵੇਂ ਆਪਣੇ ਕੋਲ ਇਨਕਮ ਆਉਂਦੀ ਆ, ਆਪਾਂ ਨੂੰ ਨੌਲੇਜ ਆਉਂਦੀ ਆ, ਤਾਂ ਉਸ ਦੇ ਨਾਲ ਨਾਲ ਆਪਾਂ ਚੀਜ਼ ਨੂੰ ਵਧਾ ਸਕਦੇ ਆ।
ਹੂੰ ਹੂੰ ਜੀ। ਤਾਂ ਜਿਵੇਂ ਬਈ ਸੋਲਾਂ ਲੀਟਰ ਦੁੱਧ ਤੁਸੀਂ ਡੇਲੀ ਇੱਥੋਂ ਹਨਾ ਸੇਲ ਕਰਦੇ ਹੋ, ਲੈ ਗਾਂਹ ਅੱਗੇ ਦਿੰਦੇ ਹੋ ਫਾਰਮ ਨੂੰ, ਤਾਂ ਬਈ ਜਿਹੜੇ ਨਵੇਂ ਫਾਰਮਰ ਆ ਉਹਨਾਂ ਨੂੰ ਇਹਨਾਂ ਕੰਪਨੀਆਂ ਨਾਲ ਕਿਵੇਂ ਜੁੜਨਾ ਚਾਹੀਦਾ ਜਾਂ ਕਿਵੇਂ ਜੁੜ ਸਕਦੇ ਆ ਉਹ?
ਹਾਂਜੀ। ਨਹੀਂ, ਜਿੰਨੇ ਪਸ਼ੂ ਆਪਣੇ ਕੋਲੇ ਵੱਧ ਹੁਣ ਆਪਾਂ ਉਹਨਾਂ ਨੂੰ ਦੱਸ ਸਕਦੇ ਆ ਵੀ ਸਾਡੇ ਕੋਲੇ ਇੰਨਾ ਦੁੱਧ ਆ, ਤਾਂ ਫਿਰ ਉਹ ਆਪਦਾ ਕੋਡ ਦੇ ਦਿੰਦੇ ਆ।
ਹੂੰ
ਉਹ ਮਤਲਬ ਉਹਨਾਂ ਦੀ ਗੱਡੀ ਆਉਂਦੀ ਆ, ਡਨੋਨ ਹੋ ਗਈਆਂ ਕੰਪਨੀ ਨੇ, ਇਸ ਲਈ ਫਿਰ ਉਹ ਇੱਕ ਚਿੱਲਰ ਲਾ ਦਿੰਦੇ ਆ, ਉਸ ਤੋਂ ਬਾਅਦ ਫਿਰ ਦੁੱਧ ਤੁਹਾਡਾ ਉਹ ਚੱਕਣਾ।
ਹੂੰ ਹੂੰ ਕੋਈ ਬੋਨਸ ਬੂਨਸ ਵੀ ਦਿੰਦੇ ਆ ਬਾਈ ਇਹ ਫਿਰ?
ਹਾਂ, ਇਨਸੈਂਟਿਵ ਵਗੈਰਾ ਦਿੰਦੇ ਆ ਬਾਈ ਜੀ ਉਹ, ਜਿਹੜਾ ਮਤਲਬ ਜਿਹਨੂੰ ਆਪਾਂ ਪਾਉਂਦੇ ਆ, ਉਸ ਇਨਸੈਂਟਿਵ ਤੁਹਾਨੂੰ ਮਿਲਣ ਲੱਗ ਜਾਂਦਾ ਬਾਈ।
ਹੂੰ ਜੀ ਹੂੰ ਜੀ। ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡੇ ਨਾਲ ਇਹਨਾਂ ਵਿਸ਼ਿਆਂ ਤੇ ਗੱਲਬਾਤ ਕੀਤੀ। ਤੇ ਇਹ ਇਹਨਾਂ ਦੇ ਵਿੱਚ ਬਾਈ ਇੱਕ ਚੀਜ਼ ਹੋਰ ਮੈਂ ਲਾਸਟ ਸਵਾਲ ਕਰੂੰਗਾ, ਲਾਸਟ ਸਵਾਲ ਵੱਲ ਜਾਊਂਗਾ। ਪਸ਼ੂਆਂ ਦੇ ਵਿੱਚ ਕੋਈ ਰੋਗ, ਕੋਈ ਬਿਮਾਰੀ ਕੀ ਫੈਲਦੀ ਹੈ ਇਹਨਾਂ 'ਚ?
ਬਿਮਾਰੀ ਬਰੂਸੀਲੋਸਿਸ ਜਿਹਨੂੰ ਕਹਿ ਦਿੰਦੇ ਆਪਾਂ ਵੀ ਗਾਂ ਦੀਆਂ ਫੈਲਦਾ, ਬੱਚਾ ਸਿੱਟਣ ਲੱਗ ਜਾਂਦਾ ਪਸ਼ੂ, ਮਤਲਬ ਜੇ ਉਹਦਾ ਮਤਲਬ ਥੱਲੇ ਡਿਸਚਾਰਜ ਆ ਜਾਂ ਉਹ ਦੂਜੇ ਪਸ਼ੂ ਨੇ ਚੱਟ ਲਿਆ, ਉਹ ਤੋਂ ਬਾਅਦ ਜਾਂਦਾ।
ਹੂੰ
ਫਿਰ ਟੀ ਡੀ ਐਸ ਦੀ ਆ ਜਾਂਦੀ ਆ ਵੀ ਮਤਲਬ ਲੰਗੜਾ ਬੁਖਾਰ ਕਹਿ ਦਿੰਦੇ, ਇਹਦੀ ਵੈਕਸੀਨ ਆਉਂਦੀ ਆ ਪ੍ਰੋਪਰ।
ਹੂੰ
ਵੈਸੇ ਤਾਂ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਪ੍ਰੋਪਰ ਡਾਕਟਰਾਂ ਨੂੰ ਇੰਜੈਕਸ਼ਨ ਦਿੱਤੇ ਜਾਂਦੇ ਆ, ਇੰਜੈਕਸ਼ਨ ਲਾ ਕੇ ਜਾਂਦੇ ਨੇ, ਪਰ ਫਿਰ ਵੀ ਜੇ ਜੇ ਰਹਿ ਵੀ ਜਾਂਦੇ ਤਾਂ ਬੰਦਾ ਅਵੇਅਰ ਰਹਿੰਦਾ ਗਾ ਵੀ ਅਸੀਂ ਇਹ ਲਵਾ ਦਈਏ।
ਹੂੰ ਹੂੰ
ਜਿਵੇਂ ਲੰਪੀ ਕਰਕੇ ਵੀ ਉਹ ਆਉਣ ਲੱਗ ਗਈ ਸੀਗੀ।
ਹੂੰ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਬਾਈ ਇਸ ਬਿਮਾਰੀ ਤੋਂ ਆਪਣੇ ਐਨੀਮਲਾਂ ਨੂੰ ਬਚਾਇਆ ਜਾ ਸਕਦਾ?
ਕਿਹੜੀਆਂ ਕਿਹੜੀਆਂ?
ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖ ਕੇ?
ਹਾਂਜੀ, ਜਿਵੇਂ ਹੁਣ ਵੈਕਸੀਨ ਆ ਗਈ ਬਾਈ ਜੀ, ਹੁਣ ਗਿੱਲਾ ਹੁਣ ਸਾਡੇ ਦੇਖੋ ਇਹਨਾਂ ਨੇ ਮਾਰਤਾ, ਥੱਲੇ ਤੂੜੀ ਖੜਾ ਦੇਣੀ ਆ।
ਹੂੰ ਹੂੰ
ਜੇ ਇਹਦੇ ਬਦਲੇ ਥੱਲੇ ਹੁਣ ਮਤਲਬ ਧੁੱਪ ਦੀਆਂ ਕਿਰਨਾਂ ਨਹੀਂ ਜਾਂਦੀਆਂ, ਰੇਜ਼ ਨਹੀਂ ਜਾ ਰਹੀਆਂ ਨਹੀਂਆਂ, ਤਾਂ ਉਹਦੇ ਥੱਲੇ ਫੱਕ ਖੰਡਾ ਕੇ ਇਹਨੂੰ ਪ੍ਰੋਪਰ ਸਾਫ਼ ਕਰਦੇ, ਗੋਹਾ ਰੋਜ਼ ਹੀ ਰੋਜ਼ ਚੱਕਿਆ ਜਾਵੇ।
ਹੂੰ ਹੂੰ
ਬੈਕਟੀਰੀਆ ਉਹਨਾਂ ਜਿੰਨਾ ਬੈਕਟੀਰੀਆ ਜਿੰਨਾ ਸਾਫ਼ ਸਫਾਈ ਹੋਊ, ਉਨੇ ਪਸ਼ੂ ਜ਼ਿਆਦਾ ਤੰਦਰੁਸਤ ਰਹਿਣਗੇ।
ਹੂੰ ਕਿੰਨੇ ਸਮੇਂ ਤੋਂ ਇਹਨਾਂ ਦੀ ਵੈਕਸੀਨ ਕਰਨੀ ਚਾਹੀਦੀ ਹੈ ਬਈ?
ਜੋ ਆਪਣੇ ਸਰਕਾਰੀ ਆਉਂਦੇ ਆ, ਟੀ ਡੀ ਐਸ ਦੀ ਛੇ ਛੇ ਮਹੀਨਿਆਂ ਦੀ ਵੀ ਹੁੰਦੀ ਆ, ਕੋਈ ਚਾਰ ਮਹੀਨਿਆਂ ਦੀ, ਗਵਰਨਮੈਂਟ ਵੱਲੋਂ ਜਦੋਂ ਆਉਂਦੇ ਆ ਤਾਂ ਤੁਹਾਡੇ ਨਾਲ ਆਪ ਸਰਕਾਰੀ ਵਾਲੇ ਆਪ ਲਾ ਕੇ ਜਾਂਦੇ ਨੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਾਈ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ, ਸ਼ੁਕਰੀਆ ਬਹੁਤ ਬਹੁਤ।
ਹਾਂਜੀ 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 ਜੀ।
ਤਾਂ ਬਾਈ ਹੋਰਾਂ ਨਾਲ ਗੱਲਬਾਤ ਕੀਤੀ dairy farming ਬਾਰੇ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ। ਧੰਨਵਾਦ।